ਬਹੁਤ ਹੀ ਵਧੀਆ ਮਹਿਸੂਸ ਹੁੰਦਾ ਹੈ ਵੀ ਅਸੀਂ ਉਸ ਧਰਤੀ 'ਤੇ ਜਾ ਰਹੇ ਜਿੱਥੇ ਇੰਨਾ ਕੁ ਜ਼ਿਆਦਾ ਬੱਚਿਆਂ ਨਾਲ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ ਸੀਗਾ।
ਹੂੰ
ਕੁਛ ਬੋਲ ਕੇ ਦੱਸ ਨਹੀਂ ਸਕਦੇ ਹੈਗੇ।
ਹੂੰ
ਘਰੇ ਵੀ ਬਸ ਇਹੀ ਦੁੱਖ ਹੀ ਆਉਂਦਾ ਵਾ ਵੀ ਬੱਚਿਆਂ ਨਾਲ ਇਸ ਤਰ੍ਹਾਂ ਕਰਨੀ ਨਹੀਂ ਚਾਹੀਦੀ ਗੀ, ਜੋ ਕਿ ਸੂਬਾ ਸਰਹੰਦ ਨੇ ਕੀਤੀ। ਬਹੁਤ ਹੀ ਜ਼ਿਆਦਾ ਭਿਆਨਕ ਦੇ ਦੇ ਕੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਹੂੰ ਹੂੰ
ਪਹਿਲਾਂ ਹੇਮਕੁੰਟ ਸਾਹਿਬ ਜਾਈਦਾ ਸੀ, ਉਂਝ ਅੱਗੇ ਪਿੱਛੇ ਜਾਈਦਾ ਤੇ ਸ਼ਹੀਦੀ ਜੋੜ ਮੇਲੇ ਤੇ ਅੱਜ ਪਹਿਲੀ ਵਾਰ ਚੱਲੇ ਹਾਂ।
ਹੂੰ
ਭਲਾ ਮੁਗਲ ਰਾਜ ਹੋ ਜੇ ਤੇ ਭਲਾ ਹੋਣ ਦੀਆਂ ਹਕੂਮਤਾਂ ਹੋ ਜਾਣ, ਤੇ ਖਾਲਸਾ ਪੰਥ ਦਾ ਜਿਹੜਾ ਝੰਡਾ ਏ, ਖਾਲਸਾ ਪੰਥ ਦੀਆਂ ਨੀਂਹ ਜਿਹੜੀ ਸਾਹਿਬਜ਼ਾਦਿਆਂ ਨੇ ਆਪਣੇ ਖੂਨ ਦੇ ਨਾਲ ਮਜ਼ਬੂਤ ਕੀਤੀ ਏ, ਇਹ ਝੰਡਾ ਜੋ ਸਾਡਾ ਨਿਸ਼ਾਨ ਹੈ, ਸਾਡੀ ਜਿੱਤ ਦਾ ਪ੍ਰਤੀਕ ਏ।
ਹੂੰ ਹੂੰ ਸੋ ਗੱਲਬਾਤ ਕਰਦੇ ਹਾਂ ਸਿੱਖ ਸੰਗਤਾਂ ਦੇ ਨਾਲ ਜਿਹੜੀਆਂ ਅ, ਖਾਲਸਾ ਦੇ ਜਿਹੜੇ ਝੰਡੇ ਅ, ਮੋਟਰਸਾਈਕਲ ਨਾਲ ਲਗਾ ਕੇ ਅ, ਜਾ ਰਹੇ ਨੇ। ਅ, ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ?
ਸਰਬਜੀਤ ਸਿੰਘ ਜੀ, ਹੈੱਡ ਗ੍ਰੰਥੀ ਇੰਦਰਗੜ੍ਹ,
ਅ, ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੋਂ?
ਇੰਦਰਗੜ੍ਹ ਪਿੰਡ ਹੈ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ, ਜ਼ਿਲ੍ਹਾ ਮੋਗਾ ਜੀ।
ਹੂੰ ਓਕੇ, ਕਿਹੜੀ ਜਗ੍ਹਾ ਜਾ ਰਹੇ ਹੋ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਜਾ ਰਹੇ ਹੋ।
ਹਾਂਜੀ
ਅ, ਹਰ ਸਾਲ ਜਾਂਦੇ ਹੋ?
ਹਾਂਜੀ। ਨਹੀਂ ਜੀ, ਪਹਿਲਾਂ ਹੇਮਕੁੰਟ ਸਾਹਿਬ ਜਾਈਦਾ ਸੀ, ਉਂਝ ਅੱਗੇ ਪਿੱਛੇ ਜਾਈਦਾ ਤੇ ਸ਼ਹੀਦੀ ਜੋੜ ਮੇਲੇ ਤੇ ਅੱਜ ਪਹਿਲੀ ਵਾਰ ਚੱਲੇ ਹਾਂ ਜੀ।
ਹੂੰ ਹੂੰ ਪਹਿਲੀ ਵਾਰ ਚੱਲੇ ਹੋ।
ਹਾਂਜੀ।
ਅੱਛਾ, ਅ, ਝ- ਅ, ਝੰਡਾ ਲਗਾਇਆ, ਅ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ? ਕਿਉਂਕਿ ਅ, ਝੰਡੇ ਜਦੋਂ ਲਗਾਤਾਰ ਅ, ਜਦੋਂ ਅ, ਚਾਲੇ ਹੁੰਦੇ ਨੇ, ਮਾਤਾ ਦੇ ਜਾਂਦੇ ਨੇ ਜਾਂ ਉਦੋਂ ਲੱਗਦੇ ਨੇ। ਅੱਜ ਦੁਬਾਰਾ ਅ, ਜਦੋਂ ਖਾਲਸਾ ਜੀ ਦੇ ਜਿਹੜੇ ਅ, ਸ਼ਹੀਦੀ ਦਿਵਸ ਚੱਲ ਰਹੇ ਨੇ, ਉਹ ਉਹਨਾਂ ਤੇ ਅੱਜ ਝੰਡੇ ਲਗਾ ਕੇ ਜਾਇਆ ਜਾ ਰਿਹਾ।
ਇਹ ਝੰਡਿਆਂ ਕਰਕੇ ਹੀ ਸਾਡੇ ਨਾਲ ਸਰਕਾਰਾਂ ਚੁੱਭਦੀਆਂ ਆਈਆਂ ਸ਼ੁਰੂ ਤੋਂ ਲੈ ਕੇ।
ਹੂੰ
ਭਲਾ ਮੁਗਲ ਰਾਜ ਹੋ ਜੇ ਤੇ ਭਲਾ ਹੋਣ ਦੀਆਂ ਹਕੂਮਤਾਂ ਹੋ ਜਾਣ, ਤੇ ਖਾਲਸਾ ਪੰਥ ਦਾ ਜਿਹੜਾ ਝੰਡਾ ਏ, ਖਾਲਸਾ ਪੰਥ ਦੀਆਂ ਨੀਂਹ ਜਿਹੜੀ ਸਾਹਿਬਜ਼ਾਦਿਆਂ ਨੇ ਆਪਣੇ ਖੂਨ ਦੇ ਨਾਲ ਮਜ਼ਬੂਤ ਕੀਤੀ ਏ, ਇਹ ਝੰਡਾ ਜੋ ਸਾਡਾ ਨਿਸ਼ਾਨ ਹੈ, ਸਾਡੀ ਜਿੱਤ ਦਾ ਪ੍ਰਤੀਕ ਏ।
ਹੂੰ ਹੂੰ ਹੂੰ
ਤੇ ਇਹ ਜਦੋਂ ਵੀ ਅਸੀਂ ਜਾਈਏ ਕਿਤੇ ਵੀ ਯਾਤਰਾ ਤੇ, ਹੇਮਕੁੰਟ ਸਾਹਿਬ ਜਾਂਦੇ ਜਾਂ ਇੱਧਰ ਜਾਂਦੇ ਹਾਂ, ਇਹ ਅਸੀਂ ਜ਼ਰੂਰ ਲਾ ਕੇ ਜਾਂਦੇ ਹਾਂ। ਅੱਜ ਸਾਨੂੰ ਜਿੱਥੋਂ ਅਸੀਂ ਤੁਰੇ ਹਾਂ ਉੱਥੋਂ ਲੱਗਿਆ ਸਾਨੂੰ ਨਹੀਂ ਮਿਲਿਆ, ਇੱਥੇ ਆਣ ਕੇ ਸਾਨੂੰ ਵੇਖਿਆ ਤੇ ਸਾਨੂੰ ਇਹ ਝੰਡਾ ਮਿਲਿਆ ਤੇ ਅਸੀਂ ਝੰਡਾ ਲਾ ਕੇ ਹੁਣ ਅਗਾਂਹ ਤੁਰਾਂਗੇ ਜੀ।
ਹੂੰ ਹੂੰ ਅਕਸਰ ਦੇਖ ਤੁਸੀਂ ਜਾਣ ਕਹਿ ਰਹੇ ਹੋ ਵੀ ਅ, ਹੇਮਕੁੰਟ ਸਾਹਿਬ ਜਾਂਦੇ ਆ ਜਾਂ ਕਿਤੇ ਹੋਰ ਯਾਤਰਾ ਤੇ ਜਾਂਦੇ ਆ ਤਾਂ ਝੰਡਾ ਲਗਾ ਕੇ ਜਾਂਦੇ ਆ। ਤਾਂ ਅਗਰ ਅ, ਪੰਜਾਬ ਤੋਂ ਬਾਹਰ ਦੀ ਸਟੇਟਾਂ ਦੀ ਗੱਲ ਕਰੀਏ ਤਾਂ ਝੰਡੇ ਵਾਲਿਆਂ ਨੂੰ ਰੋਕਿਆ ਵੀ ਜਾਂਦਾ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ, ਭੱਦੀ ਸ਼ਬਦਾਵਲੀ ਵੀ ਕੀਤੀ ਜਾਂਦੀ ਹੈ ਜਿਨ੍ਹਾਂ ਦੇ ਝੰਡੇ ਲੱਗੇ ਹੁੰਦੇ ਨੇ।
ਸਤਿਗੁਰੂ ਦੀ ਕਿਰਪਾ ਜੀ, ਮੈਂ ਚਾਰ ਸਾਲ ਲਗਾਤਾਰ ਜਾਂਦਾ ਪਿਆ, ਅੱਜ ਤੱਕ ਮੈਨੂੰ ਕਿਸੇ ਪੁਲਿਸ ਵਾਲੇ ਨੇ ਰੋਕਿਆ ਜੀ।
ਹੂੰ
ਅਸੀਂ ਪਰਿਵਾਰ ਹੀ ਜਾਂਦੇ ਹਾਂ, ਬੇਟੀ ਅੱਜ ਪਹਿਲੀ ਵਾਰੀ ਆਈ ਆ, ਅਸੀਂ ਦੋਵੇਂ ਜਾਣੇ ਹੁੰਦੇ ਹਾਂ।
ਹੂੰ ਹੂੰ
ਸਾਨੂੰ ਕਿਸੇ ਨੇ ਕਿਸੇ ਮੁਲਾਜ਼ਮ, ਅਸੀਂ ਜੋ ਰਸਤਾ ਵੀ ਜੇ ਕੋਈ ਪੁੱਛਣਾ ਉਸ ਮੁਲਾਜ਼ਮ ਨੂੰ ਪੁੱਛਦੇ ਹਾਂ ਵੀ ਸਾਨੂੰ ਦੱਸੋ ਇੱਧਰ ਰਸਤਾ, ਤੇ ਬੜਾ ਪਿਆਰ ਸਤਿਕਾਰ ਕਰਦੇ ਆ।
ਹੂੰ
ਜੇ ਹੁਣ ਆਪਾਂ ਜਿਵੇਂ ਮੰਨ ਕੇ ਚੱਲੀਏ ਹਾਰਨ ਵਜਾਈਏ, ਰੇਸਾਂ ਦੇਈਏ, ਉਹ ਥੋੜ੍ਹੀ ਸਾਡੀ ਉੱਥੇ ਗਲਤੀ ਆ ਸਾਡੇ ਪੰਜਾਬ ਦੇ ਮੁੰਡਿਆਂ ਦੀ।
ਹਾਂ ਹੂੰ
ਹੁੱਲੜਬਾਜ਼ੀ ਨਾ ਕੀਤੀ ਜਾਵੇ, ਕੋਈ ਐਡੀ ਛੇਤੀ ਨਹੀਂ ਕਰਦਾ।
ਹੂੰ ਹੂੰ ਵਾਪਸੀ ਕਦੋਂ ਆ?
ਸਾਨੂੰ ਅਜੇ ਤੱਕ ਨਹੀਂ ਕਿਸੇ ਨੇ ਰੋਕਿਆ ਜੀ। ਵਾਪਸੀ ਕੱਲ੍ਹ ਨੂੰ ਆਈ।
ਕੱਲ੍ਹ ਅ, ਅ, ਕਿਹੜੀ ਜਗ੍ਹਾ ਜਾ ਰਹੇ ਹੋ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹੂੰ
ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ।
ਫਤਿਹਗੜ੍ਹ ਸਾਹਿਬ ਜਾਣਾ। ਅੱਛਾ, ਝੰਡਾ ਲ- ਅ, ਲਗਾਇਆ, ਇਹ ਕਿਸ ਤਰ੍ਹਾਂ ਲੱਗ ਰਿਹਾ? ਪਹਿਲਾਂ ਤੁਸੀਂ ਸੋਚਿਆ ਸੀਗਾ, ਤੁਸੀਂ ਕਿਹਾ ਪਾਪਾ ਨੂੰ ਕਿ ਪਹਿਲਾਂ ਹੀ ਸੋਚਿਆ ਸੀ ਪਾਪਾ ਨੇ?
ਗੱਲਬਾਤ ਕਰਦੇ ਬੱਚੇ ਨਾਲ। ਅ, ਕੀ ਨਾਮ ਹੈ ਜੀ?
ਗੁਰਸੀਰਤ ਕੌਰ।
ਅੱਛਾ, ਝੰਡਾ ਲੱਗਿਆ, ਤੁਸੀਂ ਕਿਹਾ ਸੀਗਾ ਕਿ ਪਹਿਲੇ ਪਾਪਾ ਨੇ ਸੋਚੇ ਰੱਖਿਆ ਸੀ ਵੀ ਝੰਡਾ ਲਗਾਉਣਾ?
ਹਾਂਜੀ, ਸਾਨੂੰ ਬਹੁਤ ਪ੍ਰ- ਬਹੁਤ ਵਧੀਆ ਪ੍ਰਾਊਡ ਫੀਲ ਹੋ ਰਿਹਾ ਵਾ ਕਿ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ।
ਹੂੰ ਹੂੰ ਝੰਡੇ ਬਾਰੇ ਕੀ ਕਹੋਗੇ?
ਹਾਂਜੀ। ਅਸੀਂ ਝੰਡੇ ਬਾਰੇ ਕਹਿ ਰਹੇ ਹਾਂ ਕਿ ਹੈ ਨਾ ਹੋਰ ਲੋ ਹੋਰ ਵਾ- ਹੋਰ ਸੰਗਤਾਂ ਨੇ ਵੀ ਲਾਏ ਆ ਝੰਡੇ ਅਤੇ ਅਸੀਂ ਵੀ ਲਗਾਵਾਂਗੇ।
ਹੂੰ
ਹਾਂਜੀ।
ਸਾਹਿਬਜ਼ਾਦੇ।
ਸਾਹਿਬਜ਼ਾਦਿਆਂ ਦੇ ਨਾਲ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਹੂੰ ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ, ਅਸੀਂ ਰੋਡ ਤੇ ਖੜੇ ਆ ਜਿੱਥੇ ਅ, ਝੰਡੇ ਲਗਾ ਕੇ ਜਿੱਥੇ ਝੰਡੇ ਲਗਾ ਕੇ ਜਿਹੜੇ ਅ, ਸ਼ਹੀਦੀ ਸਮਾਗਮਾਂ ਤੇ ਹਾਜ਼ਰੀ ਭਰਨਗੇ, ਸ਼ਹੀਦੀ ਜੋੜ ਮੇਲਾ ਤੇ ਹਾਜ਼ਰੀ ਭਰਨਗੇ ਅ, ਸਿੱਖ ਸੰਗਤਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਅ, ਫਤਿਹਗੜ੍ਹ ਸਾਹਿਬ ਜਾ ਰਹੇ ਹੋ, ਅ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਸ਼ਹਾਦਤਾਂ ਦੇ ਦਿਨ ਨੇ?
ਹਾਂਜੀ। ਬਹੁਤ ਹੀ ਵਧੀਆ ਮਹਿਸੂਸ ਹੁੰਦਾ ਹੈ ਵੀ ਅਸੀਂ ਉਸ ਧਰਤੀ 'ਤੇ ਜਾ ਰਹੇ ਹਾਂ ਜਿੱਥੇ ਇੰਨਾ ਕੁ ਜ਼ਿਆਦਾ ਬੱਚਿਆਂ ਨਾਲ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ ਸੀਗਾ, ਕੁਛ ਬੋਲ ਕੇ ਦੱਸ ਨਹੀਂ ਸਕਦੇ ਹੈਗੇ।
ਹੂੰ ਹੂੰ
ਘਰੇ ਵੀ ਬਸ ਇਹੀ ਦੁੱਖ ਹੀ ਆਉਂਦਾ ਵਾ ਵੀ ਬੱਚਿਆਂ ਨਾਲ ਇਸ ਤਰ੍ਹਾਂ ਕਰਨੀ ਨਹੀਂ ਚਾਹੀਦੀ ਗੀ, ਜੋ ਕਿ ਸੂਬਾ ਸਰਹੰਦ ਨੇ ਕੀਤੀ। ਬਹੁਤ ਹੀ ਜ਼ਿਆਦਾ ਭਿਆਨਕ ਦੇ ਦੇ ਕੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਹੂੰ
ਬਸ ਇਹੀ ਮਹਿਸੂਸ ਕਰਨ ਜਾ ਰਹੇ ਹਾਂ ਕਿ ਕੀ ਸਾਡੇ ਦਿਲ 'ਤੇ ਕੀ ਬੀਤਦੀ, ਇਹ ਤਾਂ ਰੱਬ ਹੀ ਜਾਣਦਾ।
ਹੂੰ ਤੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇਗਾ?
ਹਾਂਜੀ ਹਾਂਜੀ, ਇਸੇ ਕਰਕੇ ਬੱਚਿਆਂ ਨੂੰ ਨਾਲ ਲਿਆਂਦਾ ਵੀ ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਵਾਸਤੇ ਉਹਨਾਂ ਨੇ ਕੀ ਕੁਝ ਕੀਤਾ ਵਾ, ਕਾਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ।
ਹੂੰ ਹੂੰ
ਬਸ।
ਪਹਿਲਾਂ ਤੁਸੀਂ ਗਏ ਹੋ ਕਦੇ ਫਤਿਹਗੜ੍ਹ ਸਾਹਿਬ?
ਹਾਂਜੀ ਹਾਂਜੀ, ਗਏ ਆ ਜੀ।
ਗਏ।
ਹਾਂਜੀ, ਇਹਨਾਂ ਨੂੰ ਦੂਜੀ ਵਾਰੀ ਲੈ ਕੇ ਗਏ ਆ।
ਹੂੰ
ਬੱਚੇ ਮੇਰੇ ਦੋ ਤਿੰਨ ਵਾਰੀ, ਵੱਡੇ ਮੇਰੇ ਬੇਟੇ ਨੇ, ਉਹ ਵੀ ਗਏ ਹੋਏ ਨੇ। ਹਾਂਜੀ।
ਕੀ ਨਾਮ ਹੈ ਭਾਜੀ?
ਮੈਂ ਰਿੰਕਲਜੀਤ ਸਿੰਘ, ਫਿਰੋਜ਼ਪੁਰ ਤੋਂ।
ਕਿਹੜੀ ਜਗ੍ਹਾ ਤੋਂ? ਅੱਛਾ, ਫਿਰੋਜ਼ਪੁਰ ਤੋਂ ਆ ਰਹੇ ਹੋ।
ਹਾਂਜੀ ਹਾਂਜੀ।
ਅ, ਕਿਹੜੀ ਜਗ੍ਹਾ ਜਾ ਰਹੇ ਹੋ?
ਇਹ ਜਾਏ ਤਾਂ ਲੋਕਲ ਹੀ ਆ, ਬਾਕੀ ਜਾਣਾ ਜੀ ਕੱਲ੍ਹ।
ਹੂੰ ਫਤਿਹਗੜ੍ਹ ਸਾਹਿਬ ਜਾਣਾ।
ਹਾਂਜੀ, ਕੱਲ੍ਹ ਜਾਣਾ। ਹਾਂਜੀ ਹਾਂਜੀ।
ਅੱਛਾ, ਫਿਰੋਜ਼ਪੁਰ ਤੋਂ ਆ ਰਹੇ ਹੋ, ਪਿੱਛੇ ਤੁਹਾਨੂੰ ਕੋਈ ਦਿਖਿਆ ਨਹੀਂ ਕੋਈ ਝੰਡੇ ਵਾਲਾ ਕੋਈ?
ਨਹੀਂ, ਫਿਰੋਜ਼ਪੁਰ ਝੰਡੇ ਤਾਂ ਹੈਗੇ ਸੀ, ਘੱਟ ਸੀ।
ਹਾਂ।
ਬਾਕੀ ਅਸੀਂ ਇੱਧਰ ਰੁਕੇ ਆ, ਰਸਤੇ ਰੁਕੇ ਆ, ਵਾਇਆ ਅਸੀਂ ਗੱਡੀ ਜਾਣਾ, ਪਰ ਅਸੀਂ ਇੱਥੇ ਕਿਤੇ ਹੋਰ ਲੋਕਲ ਆਏ ਸੀ, ਇਸ ਵਧੀਆ ਲੱਗਿਆ ਸੀ, ਲੈ ਲਏ, ਪਰਚੇਜ਼ ਕਰ ਲਏ।
ਹੂੰ ਵਧੀਆ ਲੱਗਿਆ।
ਹਾਂਜੀ ਹਾਂਜੀ।
ਕੀ ਕਿੰਨੇ ਦਾ ਮਿਲਿਆ ਇਹ?
ਇਹ ਸੌ ਰੁਪਏ ਦਾ ਇੱਕ ਪੀਸ ਦਿੱਤਾ ਜੀ।
ਸੌ ਰੁਪਏ ਦਾ।
ਹਾਂਜੀ ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ, ਅ, ਪੰਥ ਦੀ ਸ਼ਾਨ ਹੈ?
ਪੰਥ ਦੀ ਸ਼ਾਨ ਹੈ ਜੀ, ਇਹਦੇ ਨੇ ਸਾਡੀ ਸ਼ੋਭਾ ਹੈ ਜੀ, ਇਸੇ ਨਾਲ ਹੀ, ਇਹਦੇ ਨਾਲ ਹੀ ਸਾਡਾ ਜੀਵਨ ਮਰਨ ਹੈ ਜੀ।
ਹਾਂ।
ਬਸ ਗੱਲ ਤਾਂ ਇਹ ਹੈ, ਸਾਡਾ ਜੀਵਨ ਮਰਨ ਇਹਦੇ ਨਾਲ ਹੀ ਹੈ ਜੀ।
ਹੂੰ
ਜੋ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਕਰਤਾ, ਸਿੱਖੀ ਦਾ ਬੂਟਾ ਲਾ ਗਏ ਜੀ, ਉਹ ਬੂਟਾ ਜਿਵੇਂ ਲਾਇਆ ਸੀ ਅੱਜ ਤੱਕ ਉਹ ਪੁੰਗਰਦਾ ਹੀ ਪੁੰਗਰਦਾ ਹੀ ਆ ਰਿਹਾ।
ਹੂੰ
ਗੁਰੂ ਸਾਹਿਬ ਨੇ ਕਿਹਾ ਸੀ ਨਾ, ਇਨ ਸੂਤਨ ਪਰਿਵਾਰ ਦੀ ਹੈ ਕਈ ਸੂਤ ਹਜ਼ਾਰ, ਚਾਰ ਮੂਏ ਤੋਂ ਕਿਆ ਮੂਏ ਮੇਰੇ ਜੀਵਤ ਕਈ ਹਜ਼ਾਰ।
ਹੂੰ ਹੂੰ ਹੂੰ
ਤੇ ਅੱਜ ਉਹ ਹਜ਼ਾਰਾਂ ਤੇ ਇੱਕ ਲੱਖਾਂ ਕਰੋੜਾਂ ਦੀ ਸਿੱਖ ਪੈਦਾ ਹੋਏ ਆ ਜੀ। ਤੇ ਅੱਜ ਦੀ ਡੇਟ ਤੇ ਮੈਂ ਦੇਖਿਆ ਵੀ ਜੋ ਹੜ੍ਹ ਆਇਆ ਸਿੱਖੀ ਦਾ, ਉਹ ਇੰਨਾ ਕੁ ਜ਼ਿਆਦਾ ਹੜ੍ਹ ਆ ਚੁੱਕਾ ਵੀ ਲੋਕਾਂ ਨੂੰ ਸ਼ਾਇਦ ਉਦੋਂ ਨਹੀਂ ਸੀ ਇੰਨਾ ਪਤਾ, ਪਰ ਅੱਜ ਦੀ ਡੇਟ ਵਿੱਚ ਲੋਕ ਗੁਰੂ ਘਰ ਦੇ ਲਈ ਇੰਨਾ ਨਤਮਸਤਕ ਹੋ ਰਹੇ। ਲੋਕੀ ਆਪਣੇ ਘਰਾਂ ਵਿੱਚ ਜ਼ਮੀਨ 'ਤੇ ਸੌਂਦੇ ਨੇ ਤੇ ਗੁਰੂ ਘਰ ਵਾਸਤੇ ਜ਼ਮੀਨ 'ਤੇ ਸੌਂਦੇ ਨੇ ਔਰ ਖਾਣ ਪਾਣ ਸਾਦਾ ਹੋ ਗਿਆ ਲੋਕਾਂ ਦਾ।
ਹੂੰ ਹੂੰ
ਇਹ ਸ਼ਹੀਦੀ ਦਿਹਾੜੇ ਗਿਣੇ ਜਾਂਦੇ ਨੇ, ਇਹ ਵਾਕਈ ਸ਼ਹੀਦੀ ਦਿਹਾੜੇ ਨੇ। ਇਹਨਾਂ ਦਿਨਾਂ ਵਿੱਚ ਜੋ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਕਰਤਾ ਨਾ, ਕੋਈ ਹੋਰ ਨਹੀਂ ਕਰ ਸਕਦਾ ਸੀਗਾ।
ਹੂੰ
ਜਦੋਂ ਦਸ਼ਮੇਸ਼ ਪਿਤਾ ਨੂੰ ਚਾਰੇ ਪੁੱਤ ਵਾਰਤੇ, ਸਿੱਖ ਧਰਮ ਵਾਸਤੇ ਵਾਰੇ ਨੇ ਜੀ।
ਹੂੰ।
ਚਲੋ ਅਸੀਂ ਤਾਂ ਕੀ ਕਹਿੰਦੇ ਆ ਆਪਣਾ ਉਹ ਤੱਕ ਨਹੀਂ ਪਹੁੰਚ ਸਕਦੇ, ਪਰ ਸਾਨੂੰ ਜਿੰਨੀ ਕੁ ਸਾਡੀ ਹੈਗੀ ਹੈ ਹੈਸੀਅਤ ਆ, ਉਹਨਾਂ ਕੁ ਤਾਂ ਅਸੀਂ ਨਾਲ ਤੁਰੀ ਜਾਣਾ ਜੀ। ਹਾਂਜੀ, ਗੁਰੂ ਘਰ ਦੇ ਨਾਲ ਬਸ ਇੰਨਾ ਕੀ।